ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਕਰ ਦਿੱਤਾ ਗਿਆ। ਪਾਕਿਸਤਾਨ ਦੇ ਏਅਰਬੇਸ ਤਬਾਹ ਕਰਕੇ ਰੱਖ ਦਿੱਤੇ ਗਏ ਨੇ, ਜਿੱਥੇ ਕਿ ਬੀਤੀ ਰਾਤ ਬਹੁਤ ਕੁਝ ਸੈਂਸਿਟਿਵ ਦੇਖਣ ਨੂੰ ਮਿਲਦਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਫਿਰੋਜ਼ਪੁਰ, ਪਠਾਨਕੋਟ, ਅੰਮ੍ਰਿਤਸਰ, ਇੱਥੋਂ ਤੱਕ ਕਿ ਬਠਿੰਡਾ ਜਾਂ ਬਹੁਤ ਸਾਰੇ ਹੋਰ ਇਲਾਕਿਆਂ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਪਾਕਿਸਤਾਨ ਦੁਆਰਾ ਭਾਰਤ ਦੇ ਉੱਪਰ ਮਿਜ਼ਾਈਲਾਂ ਦਾਗਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਧਰਲੇ ਪਾਸੇ ਭਾਰਤੀ ਆਰਮੀ ਦੁਆਰਾ ਸਾਰਾ ਕੁਝ ਉਹਨਾਂ ਦੀਆਂ ਜਿਹੜੀਆਂ ਇਸ ਤਰੀਕੇ ਦੀਆਂ ਕਾਇਰਾਨਾ ਜਿਹੜੀਆਂ ਹਰਕਤਾਂ ਨੇ ਪਾਕਿਸਤਾਨ ਦੀਆਂ ਸਾਰੀਆਂ ਨਾਕਾਮ ਕਰਕੇ ਰੱਖ ਦਿੱਤੀਆਂ ਜਾਂਦੀਆਂ ਨੇ। ਤੇ ਇਸ ਸਭ ਦੇ ਵਿਚਾਲੇ ਜਿਹੜਾ ਪਾਕਿਸਤਾਨ ਦੇ ਉੱਪਰ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਜਿਹੜਾ ਭਾਰਤੀ ਏਅਰ ਫੋਰਸ ਦੇ ਵੱਲੋਂ ਕਰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਜਿਹੜਾ ਪਾਕਿਸਤਾਨ ਦੇ 4 ਏਅਰ ਬੇਸ ਨੇ ਉਹ ਤਬਾਹ ਕਰਕੇ ਰੱਖ ਦਿੱਤੇ ਗਏ ਨੇ। ਏਅਰ ਬੇਸ ਦਾ ਮਤਲਬ ਕਿ ਜਿੱਥੋਂ ਕਿ ਜਿਹੜੇ ਪਾਕਿਸਤਾਨ ਦੀ ਆਰਮੀ ਦੇ ਕੋਈ ਜਿਹੜੇ ਜਹਾਜ਼ ਉਤਰਦੇ ਨੇ, ਜਿਸ ਦੇ ਨਾਲ ਕਿ ਕੋਈ ਜਹਾਜ਼ਾਂ ਦੇ ਨਾਲ ਜਿਹੜੀਆਂ ਮਿਜ਼ਾਈਲਾਂ ਨੇ ਭਾਰਤ ਦੇ ਵਿੱਚ ਦਾਗਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਣੀ ਕਿ ਉਹ ਜਿਹੜੇ ਏਅਰ ਬੇਸ, ਜਾਣੀ ਕਿ ਇੱਕ ਤਰੀਕੇ ਦੇ ਉਹ ਏਅਰਪੋਰਟ ਜਿਸ ਦੇ ਨਾਲ ਕਿ ਆਰਮੀ ਨੇ ਕੋਈ ਜਹਾਜ਼ ਚੜਾਉਣੇ ਸੀ, ਕੋਈ ਉਤਾਰਨੇ ਸੀ, ਉਹਨਾਂ ਦੀ ਮਦਦ ਦੇ ਨਾਲ ਭਾਰਤ ਦੇਸ਼ ਦੇ ਉੱਪਰ ਜੋ ਭਾਰਤ ਦੇ ਨਾਲ ਇਧਰਲੇ ਪਾਸੇ ਪੰਜਾਬ ਲੱਗਦਾ ਅਟੈਕ ਕਰਨ ਦੀ ਕੋਸ਼ਿਸ਼ ਕਰਨੀ ਸੀ, ਪਰ ਉਹ ਸਭ ਤੋਂ ਪਹਿਲਾਂ ਹੀ ਜਿਹੜਾ ਭਾਰਤ ਦੀ ਆਰਮੀ ਦੇ ਵੱਲੋਂ ਉਹਨਾਂ ਨੂੰ ਤਬਾਹ ਕਰਕੇ ਰੱਖ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਤਹਿਤ ਭਾਰਤੀ ਫੌਜ ਦੇ ਵੱਲੋਂ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਤੇ ਵਾਰ-ਵਾਰ ਜਿਹੜਾ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਨੂਰ ਖਾਨ, ਸ਼ੋਰਕੋਟ, ਰਹੀਮ ਯਾਰ ਤੇ ਮੁਰੀਦ ਏਅਰਬੇਸ ਨੇ ਜਿਹੜੇ ਭਾਰਤ ਦੇ ਵੱਲੋਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਉਹਨਾਂ ਨੂੰ ਤਬਾਹ ਕਰਕੇ ਰੱਖ ਦਿੱਤਾ ਗਿਆ। ਨਾਲ ਦੀ ਨਾਲ ਰਾਵਲਪਿੰਡੀ, ਲਾਹੌਰ, ਇਸਲਾਮਾਬਾਦ ਦੇ ਵਿੱਚ ਵੀ ਭਾਰਤ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਇਹ ਸਭ ਦੀ ਜਿਹੜੀ ਜਾਣਕਾਰੀ ਆ ਇਹ ਖੁਦ ਜਿਹੜਾ ਪਾਕਿਸਤਾਨੀ ਫੌਜ ਆ ਉਸ ਦੇ ਵੱਲੋਂ ਕਬੂਲ ਕਰ ਲਈ ਗਈ ਆ। ਪਾਕਿਸਤਾਨੀ ਫੌਜ ਅਧਿਕਾਰੀ ਜਿਹੜਾ ਜਨਰਲ ਅਹਿਮਦ ਸ਼ਰੀਫ ਦਾ ਜਿਹੜਾ ਵੱਡਾ ਦਾਅਵਾ ਕਰ ਦਿੱਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ ਬੀਤੀ ਰਾਤ ਪਾਕਿਸਤਾਨ ਦੇ ਉੱਪਰ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੋਸ਼ਿਸ਼ ਨਹੀਂ, ਹਮਲਾ ਕਰ ਦਿੱਤਾ ਗਿਆ। ਪਾਕਿਸਤਾਨ ਦੇ 4 ਏਅਰਬੇਸ ਤਬਾਹ ਕਰਕੇ ਰੱਖ ਦਿੱਤੇ ਗਏ ਨੇ। ਕਿਸ ਤਰੀਕੇ ਦੀਆਂ ਜਿਹੜਾ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ। ਹਾਲਾਂਕਿ ਜਿਹੜਾ ਜੇਕਰ ਬੀਤੀ ਰਾਤ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ 8:30 ਵਜੇ ਪਾਕਿਸਤਾਨ ਦੇ ਵੱਲੋਂ ਕਾਇਰਾਨਾ ਹਰਕਤਾਂ ਰਾਤ ਵੇਲੇ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਤਾਂ ਉਸ ਵੇਲੇ ਫਿਰੋਜ਼ਪੁਰ ਦੇ ਵਿੱਚ ਇੱਕ ਦੇਖਣ ਨੂੰ ਮਿਲਿਆ ਕਿ ਇੱਕ ਘਰ ਦਾ ਪਰਿਵਾਰ ਜਦੋਂ ਰਾਤ ਵੇਲੇ ਆਪਣਾ ਜਿਹੜਾ ਰੋਟੀ ਪਾਣੀ ਖਾ ਪੀ ਰਿਹਾ ਹੁੰਦਾ ਤਾਂ ਉਸ ਵੇਲੇ ਇੱਕ ਘਰ ਦੇ ਉੱਪਰ ਡਰੋਨ ਸਿੱਟਿਆ ਜਾਂਦਾ, ਕਿਉਂਕਿ ਉਸ ਵੇਲੇ ਉਹਨਾਂ ਦੇ ਘਰ ਦੀ ਬੱਤੀ ਜਗ ਰਹੀ ਹੁੰਦੀ ਆ, ਲਾਈਟ ਜਗ ਰਹੀ ਹੁੰਦੀ ਆ। ਤੇ ਉਸ ਤੋਂ ਬਾਅਦ ਅੰਮ੍ਰਿਤਸਰ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਭਾਰਤ ਨੂੰ ਇਧਰਲੇ ਪਾਸੇ ਬਲੈਕ ਆਊਟ ਕਰਨਾ ਪੈ ਜਾਂਦਾ। ਪਰ ਇਹ ਸਭ ਦੇ ਵਿਚਾਲੇ ਭਾਰਤ ਦੀ ਆਰਮੀ ਦੁਆਰਾ ਮੂੰਹ ਤੋੜ ਜਵਾਬ ਜਿਹੜਾ ਪਾਕਿਸਤਾਨ ਨੂੰ ਦੇ ਦਿੱਤਾ ਜਾਂਦਾ, ਜਿੱਥੇ ਕਿ ਉਹਨਾਂ ਜਿਹੜੇ 4 ਏਅਰ ਬੇਸ ਨੇ ਉਹ ਤਬਾਹ ਕਰਕੇ ਰੱਖ ਦਿੱਤੇ ਜਾਂਦੇ ਨੇ, ਜਿੱਥੇ ਕਿ ਜਿਹੜਾ ਇਹਨਾਂ ਏਅਰ ਬੇਸਾਂ ਦੀ ਜਿਹੜੀ ਮਦਦ ਦੇ ਨਾਲ ਪਾਕਿਸਤਾਨੀ ਆਰਮੀ ਦੁਆਰਾ ਕੋਈ ਜਹਾਜ਼ ਚਾੜਿਆ ਜਾਣਾ ਸੀ, ਜਿਸ ਦੇ ਨਾਲ ਕਿ ਮਿਜ਼ਾਈਲਾਂ ਭਾਰਤ ਦੇ ਵਿੱਚ ਦਾਗਣ ਦੀ ਕੋਸ਼ਿਸ਼ ਕਰਨੀ ਸੀ। ਪਰ ਇਸ ਸਭ ਤੋਂ ਪਹਿਲਾਂ ਭਾਰਤ ਦੇ ਵੱਲੋਂ ਵੱਡੀ ਕਾਰਵਾਈ, ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਪਾਕਿਸਤਾਨ ਦੇ ਉੱਪਰ ਪਾ ਦਿੱਤੀ ਗਿਆ। ਨੂਰ ਖਾਨ, ਸ਼ੋਰਕੋਟ, ਰਹੀਮ ਯਾਰ ਤੇ ਮੁਰੀਦ ਏਅਰ ਬੇਸ ਨੇ ਜਿਹੜੇ ਭਾਰਤ ਦੇ ਵੱਲੋਂ ਤਬਾਹ ਕਰਕੇ ਰੱਖ ਦਿੱਤੇ ਗਏ ਨੇ।